ਇਹ ਨਾ ਸਾਡੇ ਕੋਲ ਇੱਕ ਕੰਪਲੇਂਟ ਪ੍ਰਾਪਤ ਹੋਈ ਸੀਗੀ ਆਪਣੇ ਜਸਵਿੰਦਰ ਸਿੰਘ ਜੀ ਵੱਲੋਂ। ਉਹਨਾਂ ਨੇ ਆਖਿਆ ਸੀਗਾ ਕਿ ਉਹ ਐਨਐਫਐਲ ਰੋਡ ਤੇ ਐਨਐਫਐਲ ਸੂਏ ਦੀ ਪਟੜੀ ਨਾਲ ਜਾ ਰਹੇ ਸੀ ਤੇ ਉੱਥੇ ਕੋਈ ਦੋ ਅਣਪਛਾਤੇ ਬੰਦਿਆਂ ਨੇ ਉਹਨਾਂ ਨੂੰ ਪਹਿਲਾਂ ਰੋਕ ਲਿਆ ਤੇ ਰੋਕ ਕੇ ਉਹਨਾਂ ਤੋਂ ਫਿਰ ਉਹ ਆਪਣਾ ਉਹਨਾਂ ਦਾ ਪਰਸ ਵਗੈਰਾ, ਮੋਬਾਈਲ ਤੇ ਐਕਟਿਵਾ ਖੋਹ ਕਰਕੇ ਚਲੇ ਗਏ ਸੀਗੇ। ਉਹਨਾਂ ਦੀ ਕੰਪਲੇਂਟ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਇੱਕ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਐਸਐਚਓ ਥਰਮਲ ਦੀ ਆਪਣੇ ਸੁਪਰਵਿਜ਼ਨ ਅੰਡਰ ਇੱਕ ਅਸੀਂ ਟੀਮਾਂ ਬਣਾਈਆਂ ਬੇਸਿਕਲੀ ਵੀ ਇਸ ਚੀਜ਼ ਨੂੰ, ਇਹ ਜਿਹੜੇ ਸਨੈਚਰ ਸੀ ਉਹਨਾਂ ਨੂੰ ਫੜਨ ਵਾਸਤੇ। ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਆਪਣੇ ਏਐਸਆਈ ਨਵਯੁਗਦੀਪ ਨੇ ਥਰਮਲ ਥਾਣੇ ਦੇ, ਉਹਨਾਂ ਨੇ ਇਹਦੇ ਦੋਨੋਂ ਦੋਸ਼ੀਆਂ ਨੂੰ ਆਪਣੇ ਸੋਰਸਸ ਰਾਹੀਂ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਕੇ ਅਸੀਂ ਗ੍ਰਿਫਤਾਰ ਕਰ ਲਿਆ ਤੇ ਜੋ ਜੋ ਉਹਨਾਂ ਤੋਂ ਖੋਹ ਹੋਇਆ ਸੀ, ਅਸੀਂ ਉਹ ਹਰ ਚੀਜ਼ ਦੀ ਬਰਾਮਦਗੀ ਕਰ ਲਈ। ਉਹ 'ਚ ਐਕਟਿਵਾ ਵੀ ਬਰਾਮਦ ਹੋ ਗਈ ਹੈ ਜੀ, ਉਹਨਾਂ ਦੇ ਆਈਡੀ ਪ੍ਰੂਫ ਸੀ, ਜਿਹੜਾ ਪਰਸ ਆ ਉਹ ਵੀ ਬਰਾਮਦ ਹੋ ਗਿਆ, ਉਹਨਾਂ ਕੋਲ ਬੈਂਕ ਦੇ ਕੋਈ ਚੈੱਕਸ ਵਗੈਰਾ ਸੀਗੇ, ਉਹ ਅਸੀਂ ਸਾਰੀ ਬਰਾਮਦਗੀ ਕਰ ਲਈ ਜੀ।
ਤੇ ਦੋਸ਼ੀ ਕਰਦੇ ਨਸ਼ਾ ਵਗੈਰਾ ਵੀ ਕੋਈ ਕਰਦੇ?
ਇਹਨਾਂ ਦੇ ਨਾ ਦੋ ਦੋਸ਼ੀ ਨੇ ਜੀ, ਇੱਕ ਕ੍ਰਿਸ਼ਨ ਕੁਮਾਰ ਹੈ ਤੇ ਇੱਕ ਰੁਪਿੰਦਰ ਸਿੰਘ ਹੈਗਾ ਜੀ। ਇਹਨਾਂ ਚੋਂ ਇੱਕ ਦੋਸ਼ੀ ਦੇ ਆਲਰੇਡੀ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈਗਾ ਇਹਨਾਂ ਤੇ। ਬਾਕੀ ਹੁਣ ਅਸੀਂ ਇਹਨਾਂ ਨੂੰ ਇਹਨਾਂ ਦਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਾਂਗੇ ਜੀ। ਫਿਰ ਅੱਗੇ ਦੀ ਜਿੱਦਾਂ ਇਨਵੈਸਟੀਗੇਸ਼ਨ ਚੱਲੂਗੀ, ਫਿਰ ਜਿੱਦਾਂ ਤੱਥ ਸਾਹਮਣੇ ਆਉਣਗੇ ਉਹ ਸ਼ੇਅਰ ਕਰਾਂਗੇ।
ਹਥਿਆਰ ਵਗੈਰਾ ਵੀ ਇਸ ਤਰ੍ਹਾਂ ਦੇ ਮਿਲੇ ਜੀ?
ਹਾਂਜੀ, ਹਥਿਆਰ ਆ ਜੀ ਉਹ ਬਰਾਮਦ ਕਰਾਉਣਾ ਬਾਕੀ ਹੈ ਜੀ। ਇੱਕ ਵਾਰ ਤਾਂ ਜੋ ਇਹਨਾਂ ਦੇ ਕਬਜ਼ੇ 'ਚੋਂ ਖੋਹ ਹੋਇਆ ਸਮਾਨ ਸੀਗਾ ਜੀ, ਉਹ ਤਾਂ ਬਰਾਮਦ ਕਰਾ ਲਿਆ। ਬਾਕੀ ਜਦੋਂ ਇਹਨਾਂ ਦਾ ਰਿਮਾਂਡ ਮਿਲ ਜੂਗਾ ਜੀ, ਫਿਰ ਅੱਗੇ ਇਨਵੈਸਟੀਗੇਸ਼ਨ ਚੱਲੂਗੀ ਤਾਂ ਬਰਾਮਦਗੀ ਕਰਾਵਾਂਗੇ।
ਇਹ ਇੱਕੋ ਜਗ੍ਹਾ ਤੇ ਰਹਿਣ ਵਾਲੇ ਕਿ ਅਲੱਗ-ਅਲੱਗ ਨੇ ਦੋਨੋਂ?
ਨਹੀਂ ਜੀ, ਇਹਨਾਂ ਦਾ ਜੇ ਐਡਰੈਸ ਵਗੈਰਾ ਇੱਕ ਵਾਰ ਤੁਹਾਨੂੰ ਆਪਣੇ ਇਹਨਾਂ ਦਾ ਇੱਕ ਜਿਹੜਾ ਹੈਗਾ, ਇੱਕ ਤਾਂ ਸਿਵੀਆਂ ਪਿੰਡ ਦਾ ਹੈਗਾ ਜੀ ਤੇ ਇੱਕ ਬਠਿੰਡੇ ਦਾ ਰਹਿਣ ਵਾਲਾ। ਜਿਹੜਾ ਆਪਣੇ ਰੁਪਿੰਦਰ ਸਿੰਘ ਹੈਗਾ ਉਹ ਸਿਵੀਆਂ ਪਿੰਡ ਦਾ ਤੇ ਕ੍ਰਿਸ਼ਨ ਕੁਮਾਰ ਆ ਉਹ ਬਠਿੰਡੇ ਸ਼ਹਿਰ ਦੇ ਰਹਿਣ ਵਾਲਾ ਹੈ।